ਅ, ਪਹਿਲਾਂ ਤਾਂ ਮੈਂ ਸਾਰੀ ਆਪਣੇ ਖੰਨਾ ਦੀ ਪ੍ਰੈਸ ਦਾ ਬਹੁਤ-ਬਹੁਤ ਮਸ਼ਕੂਰ ਹਾਂ, ਧੰਨਵਾਦੀ ਹਾਂ, ਜਿਨ੍ਹਾਂ ਨੇ ਹਰ ਸਮੇਂ ਤੇ ਅ, ਸਾਡੀ ਕਾਂਗਰਸ ਪਾਰਟੀ ਦਾ ਸਾਡਾ ਸਾਥ ਦਿੱਤਾ ਹੈ ਔਰ ਸਾਡੀ ਜਿਹੜੀ ਆਵਾਜ਼ ਹੈ ਉਹ ਲੋਕਾਂ ਤੱਕ ਪਹੁੰਚਦੀ ਕੀਤੀ ਹੈ। ਤੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਅ, ਉਹਦੇ ਵਿੱਚ ਸਾਡੇ ਮਾਸਟਰ ਬਲਦੇਵ ਸਿੰਘ ਜੀ, ਜਿਹੜੇ ਕਿ ਐਮਐਲਏ ਰਹੇ ਨੇ ਜੈਤੋ ਤੋਂ ਆਮ ਆਦਮੀ ਪਾਰਟੀ ਦੇ, ਔਰ ਹੁਣ ਥੋੜੇ ਕਾਫੀ ਸਮੇਂ ਤੋਂ ਉਹ ਕਾਂਗਰਸ ਪਾਰਟੀ ਵਿੱਚ ਨੇ, ਔਰ ਅ, ਖੰਨੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਮੁੱਖ ਪਹਿਲੀ ਕਤਾਰ ਦੇ ਜਿਹੜੇ ਆਗੂ ਨੇ, ਤਾਂ ਲਛਮਣ ਸਿੰਘ ਗਰੇਵਾਲ ਔਰ ਉਹਨਾਂ ਦੇ ਨਾਲ ਰਾਜਵੀਰ ਸ਼ਰਮਾ ਜੀ, ਵਰਿੰਦਰ ਬਰਨ ਜੀ, ਸਾਡੇ ਜੱਸਲ ਜਿਹੜੇ ਨੇ ਯੂਥ ਦੇ ਅ, ਆਗੂ ਰਹੇ ਨੇ, ਅ, ਔਰ ਉਹਦੇ ਨਾਲ ਨਾਲ ਹੋਰ ਬਹੁਤ ਸਾਰੇ ਸੋਹਤਾ ਜੀ ਸਾਡੇ, ਅ, ਜਿਹੜੇ ਕਿ ਆਮ ਆਦਮੀ ਵਿੱਚ ਬੜੇ ਲੰਮੇ ਸਮੇਂ ਤੋਂ ਕੰਮ ਕਰਦੇ ਆ ਰਹੇ ਸੀਗੇ, ਉਹਨਾਂ ਨੇ ਕੱਲ ਕਾਂਗਰਸ ਭਵਨ ਚੰਡੀਗੜ੍ਹ 'ਚ ਅ, ਹੋਰ ਸਾਥੀਆਂ ਦੇ ਨਾਲ ਅ, ਕਾਂਗਰਸ ਪਾਰਟੀ ਵਿੱਚ ਸ਼ਮੂਲੀਅਤ ਕੀਤੀ ਹੈ। ਸੋ ਅੱਜ ਅ, ਖੰਨਾ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਰੱਖਣ ਰੱਖੀ ਇਸ ਕਰਕੇ ਹੈ ਕਿ ਉਹਨਾਂ ਨੂੰ ਇੱਕ ਤਾਂ ਇੱਥੇ ਅ, ਸਾਰਿਆਂ ਦੇ ਨਾਲ ਰੂਬਰੂ ਕਰਾਇਆ ਜਾਵੇ ਔਰ ਖੰਨਾ ਕਾਂਗਰਸ ਵੱਲੋਂ ਅ, ਸਾਰੇ ਸਾਥੀਆਂ ਵੱਲੋਂ ਉਹਨਾਂ ਦਾ ਜੀ ਆਇਆਂ ਕਿਹਾ ਜਾਵੇ, ਕਿਉਂਕਿ ਉਹ ਇੱਕ ਪੰਜਾਬ ਪ੍ਰਤੀ ਦਰਦ ਲੈ ਕੇ ਚੱਲੇ ਸੀ, ਆਪਣੇ ਖੰਨੇ ਪ੍ਰਤੀ ਜੋ ਅ, ਲੋਕਾਂ ਪ੍ਰਤੀ ਉਹਨਾਂ ਦਾ ਜੋ ਇੱਕ ਆਸ ਸੀਗੀ, ਔਰ ਇੱਕ ਵਲੰਟੀਅਰ ਦੇ ਤੌਰ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਬਣਾਈ ਔਰ ਉਹਨਾਂ ਨੂੰ ਲੱਗ ਰਿਹਾ ਸੀ ਕਿ ਆਮ ਆਦਮੀ ਪਾਰਟੀ ਪੰਜਾਬ ਦਾ ਜਿਹੜਾ ਵਾ ਉਹ ਭਲਾ ਕਰੇਗੀ, ਖੰਨੇ ਵਿੱਚ ਅ, ਇੱਕ ਬਦਲਾਵ ਦੇਖਣ ਨੂੰ ਮਿਲੂਗਾ। ਔਰ ਜਿਹੜੇ ਇਹ ਪਾਰਟੀ ਦੇ ਕਾਰਕੁਨ ਜਿਹੜੇ ਪੁਰਾਣੇ, ਜਿਹੜੇ ਸਭ ਤੋਂ ਅ, ਅ, ਪਹਿਲੇ ਤੁਰੇ ਹੋਏ ਲੋਕ ਨੇ, ਅ, ਉਹਨਾਂ ਨੂੰ ਅੱਜ ਮਤਲਬ ਅ, ਬਹੁਤ ਜ਼ਿਆਦਾ ਉਹਨਾਂ ਨੂੰ ਇਹ ਲੱਗਿਆ ਕਿ ਉਹ ਜਿਹੜੀ ਸਾਡੀ ਆਸ ਤੇ ਉਮੀਦ ਸੀਗੀ ਉਹਦੇ ਤੇ ਅ, ਜਿਹੜੇ ਸਥਾਨਕ ਆਗੂ ਨੇ ਜਾਂ ਪੰਜਾਬ ਸਰਕਾਰ ਆ ਜਾਂ ਉਹਨਾਂ ਦੀ ਆਮ ਆਦਮੀ ਪਾਰਟੀ ਆ, ਉਹ ਪੂਰੀ ਨਹੀਂ ਉਤਰ ਸਕੀ। ਔਰ ਫਿਰ ਉਹਨਾਂ ਨੂੰ ਲੱਗਿਆ ਕਿ ਇੱਕ ਕਾਂਗਰਸ ਪਾਰਟੀ ਹੈ ਅ, ਜਿਹਨੇ ਹਮੇਸ਼ਾ ਦੇਸ਼ ਦੀ ਔਰ ਪੰਜਾਬ ਦੀ ਤਰੱਕੀ ਔਰ ਖੁਸ਼ਹਾਲੀ ਚ, ਅਮਨ ਸ਼ਾਂਤੀ ਚ, ਉੱਨਤੀ 'ਚ ਆਪਣਾ ਹਿੱਸਾ ਪਾਇਆ ਖੰਨੇ ਦੇ ਲੋਕਾਂ ਪ੍ਰਤੀ, ਉਹ ਕਾਂਗਰਸ ਪਾਰਟੀ ਹੀ ਉਹਨਾਂ ਨੂੰ ਪੂਰਾ ਕਰ ਸਕਦੀ ਹੈ। ਤੋਂ ਉਹਨਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਇਹਨਾਂ ਦੇ ਆਉਣ ਦੇ ਨਾਲ ਅ, ਸਾਨੂੰ ਬਹੁਤ ਵੱਡੀ ਜਿਹੜੀ ਆ ਉਹ ਕਾਂਗਰਸ ਪਾਰਟੀ ਨੂੰ ਮਜ਼ਬੂਤੀ ਮਿਲੀ ਹੈ। ਤੋਂ ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਤੁਹਾਡੇ ਰਾਹੀਂ ਕਿ ਅਸੀਂ ਸਾਰੇ ਰਲ ਕੇ ਜੋ ਅਸਲ ਸਾਡੇ ਸੁਪਨੇ ਨੇ, ਜੋ ਇਹਨਾਂ ਦੇ ਮਨ ਦੇ ਵਿੱਚ ਅ, ਲੋਕਾਂ ਪ੍ਰਤੀ ਸੁਪਨੇ ਨੇ, ਉਹਨਾਂ ਨੂੰ ਸਾਕਾਰ ਕਰਾਂਗੇ। ਇਹਨਾਂ ਨੂੰ ਮੈਂ ਯਕੀਨ ਦਿਵਾਉਣਾ ਔਰ ਇਹਨਾਂ ਨੂੰ ਮੈਂ ਸਵਾਗਤ ਇਹਨਾਂ ਦਾ ਕਾਂਗਰਸ ਪਾਰਟੀ ਵਿੱਚ ਕਰਦਾ।
ਕਿ ਇੱਥੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਬਹੁਤ ਕੰਮ ਕੀਤਾ। ਸੰਨ ਸਤਾਰਾਂ ਦੇ ਵਿੱਚ ਜਿਹੜੀ ਇਲੈਕਸ਼ਨ ਦੇ ਵਿੱਚ ਬੰਦੇ ਕੰਮ ਕਰਨ ਵਾਲੇ ਸੀ, ਇਹਨਾਂ ਨੇ ਛੱਡ ਤੇ ਨਵੇਂ ਭਰਤੀ ਕਰ।
ਉਸ ਤੋਂ ਬਾਅਦ ਜਦ ਬਾਈ ਦੀ ਇਲੈਕਸ਼ਨ ਆਈ ਤੇ ਇਹਨਾਂ ਨੇ ਉਹ ਬੰਦੇ ਛੱਡ ਤੇ ਨਵੇਂ ਭਰਤੀ ਕਰ ਲਏ। ਹੁਣ ਕੀ ਹੋਇਆ? ਹੁਣ ਇਹਨਾਂ ਨੇ ਪੁਰਾਣੇ ਬੰਦਿਆਂ ਨੂੰ ਛੱਡਤਾ, ਦੂਜੀਆਂ ਪਾਰਟੀਆਂ 'ਚ ਸੱਤ ਬੰਦੇ ਭਰਤੀ ਕਰ ਲਏ, ਜਿਹੜੇ ਕਿ ਇਹਨਾਂ ਨੇ ਆਪਣੇ ਦਲਾਲਾਂ ਦੀ ਤਰ੍ਹਾਂ ਇਹਨਾਂ ਨੂੰ ਵਰਤ ਰਹੇ ਨੇ। ਵੱਡੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਅਸੀਂ ਜੋ ਸੁਪਨਾ ਲੈ ਕੇ ਆਏ ਸੀ ਉਹ ਸਾਕਾਰ ਨਹੀਂ ਹੋਇਆ, ਉਹ ਸਾਡਾ ਸੁਪਨਾ ਜਿਹੜਾ ਚਕਨਾ ਚੂਰ ਹੋ ਗਿਆ। ਅੱਜ ਐਮ ਐਲ ਏ ਤੇ ਮੰਤਰੀਆਂ ਨੇ ਹੁੱਲੜਬਾਜ਼ੀ ਮਚਾਈ ਪਈ ਹੈ, ਪਾਰਟੀ ਦਾ ਬੇੜਾ ਗਰਕ ਕਰਕੇ ਰੱਖਤਾ। ਜੋ ਪਾਰਟੀ ਪੰਜਾਬ ਦੇ ਵਿੱਚ ਆਪਣਾ ਅਕਸ ਲੈ ਕੇ ਆਈ ਸੀ ਉਹ ਬਰਬਾਦ ਕਰਕੇ ਰੱਖਤਾ। ਸਾਡੇ ਇੱਥੇ ਲੋਕਲ ਖੰਨੇ ਦੇ ਵਿੱਚ ਮੰਤਰੀਆਂ ਨੇ, ਮੈਂ ਬੇਨਤੀ ਕਰਦਾ ਸਾਡੇ ਮੰਤਰੀ ਨੂੰ ਬਾਂਹ ਕੱਢ ਕੇ ਖੜੀ ਕਰਕੇ ਕਹਿਣ ਕਿ ਖੰਨੇ ਦੇ ਵਿੱਚ ਇੱਕ ਵੀ ਰਜਿਸਟਰੀ ਬਿਨਾਂ ਪੈਸੇ ਤੋਂ ਹੁੰਦੀ ਹੈ, ਇੱਕ ਵੀ ਐਨ ਓ ਸੀ ਬਿਨਾਂ ਪੈਸੇ ਤੋਂ ਜਾਰੀ ਹੁੰਦੀ ਹੈ। ਇਸ ਤੋਂ ਇਲਾਵਾ ਇਹਨਾਂ ਨੇ ਪਬਲਿਕ ਦੇ ਵਿੱਚ ਦਫ਼ਤਰਾਂ ਦੇ ਵਿੱਚ ਆਪਣੇ ਦਲਾਲ ਬਿਠਾਏ ਹੋਏ ਨੇ, ਜਿਹਦੇ ਕਰਕੇ ਇੱਥੇ ਕਰਪਸ਼ਨ ਦਾ ਬਹੁਤ ਬੋਲਬਾਲਾ ਹੈ। ਜਦ ਪੁਰਾਣੇ ਵਲੰਟੀਅਰਾਂ, ਬਲਾਕ ਪ੍ਰਧਾਨਾਂ ਅਤੇ ਬਲਾਕ ਪ੍ਰਧਾਨਾਂ ਅਤੇ ਵਾਰਡ ਇੰਚਾਰਜਾਂ ਦੇ ਪਰਚੇ ਦਰਜ ਕਰਾਏ ਗਏ, ਉਦੋਂ ਇਹ ਗੱਲਾਂ ਕਹਿੰਦੇ ਸੀ ਆਮ ਆਦਮੀ ਪਾਰਟੀ ਦੀ ਜ਼ੀਰੋ ਟੋਲਰੈਂਸ ਹੈ। ਮੈਂ ਪੁੱਛਣਾ ਚਾਹੁੰਦਾ ਅੱਜ ਜ਼ੀਰੋ ਜ਼ੀਰੋ ਟੋਲਰੈਂਸ ਕਿੱਥੇ ਗਈ? ਰੇਹੜੀ ਫੜੀ ਵਾਲਿਆਂ ਤੋਂ ਪੈਸੇ ਇਕੱਠੇ ਕੀਤੇ ਜਾਂਦੇ ਨੇ, ਥਾਂ ਥਾਂ ਤੋਂ ਪੈਸੇ ਇਕੱਠੇ ਕਰਕੇ ਜੇਬਾਂ ਭਰੀਆਂ ਜਾਂਦੀਆਂ ਨੇ। ਅੱਜ ਜ਼ੀਰੋ ਟੋਲਰੈਂਸ ਕਿੱਥੇ ਹੈ? ਮੈਂ ਦੁਬਾਰਾ ਪੁੱਛਦਾ ਕਿ ਜ਼ੀਰੋ ਟੋਲਰੈਂਸ ਹੁਣ ਰੁਕ ਗਈ? ਬੀਜੇਪੀ ਬੀਜੇਪੀ ਪਾਰਟੀ ਇੱਕ, ਉਹ ਵੀ ਇਹੀ ਕਹਿੰਦੀ ਆ ਜੇ ਬਟੋਗੇ ਤਾਂ ਕਟੋਗੇ। ਧਰਮ ਦੇ ਨਾਂ ਤੇ ਰਾਜਨੀਤੀ ਕੀਤੀ ਜਾਂਦੀ। ਇੱਕੋ ਇੱਕ ਸਰਕਾਰ ਹੈ, ਪਾਰਟੀ ਹੈ, ਕਾਂਗਰਸ ਪਾਰਟੀ, ਜਿਹੜੀ ਧਰਮ ਨਿਰਪੱਖ ਪਾਰਟੀ ਹੈ। ਇਸ ਕਰਕੇ ਅਸੀਂ ਇਹ ਜੁਆਇਨ ਕਰਨਾ ਚਾਹੁੰਦੇ ਹਾਂ, ਸਾਰੇ ਭਰਾਵਾਂ ਨੂੰ ਸਾਥੀਆਂ ਨਾਲ ਲੈ ਕੇ ਚਾਹੁੰਦੇ ਹਾਂ। ਸਾਰੇ ਧਰਮਾਂ ਦਾ ਸਤਿਕਾਰ ਹੋਣਾ ਚਾਹੀਦਾ, ਸਾਰੀਆਂ ਜਾਤੀਆਂ ਦਾ ਸਤਿਕਾਰ ਹੋਣਾ ਚਾਹੀਦਾ।
ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਦਿਨ ਪਰ ਰਾਤ ਕੰਮ ਕਰਕੇ ਸੋਂਧ ਨੂੰ ਜਿਤਾਇਆ ਇੱਥੋਂ ਤੇ ਮੰਤਰੀ ਵੀ ਬਣੇ ਨੇ। ਮੈਂ ਲਗਭਗ ਇੱਥੇ ਪੰਜ ਸੱਤ ਸਾਲਾਂ ਤੋਂ ਇੱਥੇ ਆਉਂਦਾ, ਕਿਉਂਕਿ ਸੋਹਣ ਸਿੰਘ ਤੇ ਸੰਜੀਵ ਨਾਲ ਮੇਰਾ ਇਹਨਾਂ ਨਾਲ ਕਾਫੀ ਗੂੜਾ ਪਿਆਰ ਹੈ, ਮਿੱਤਰ ਨੇ, ਰਿਸ਼ਤੇਦਾਰ ਨੇ। ਤੇ ਜਿਹੜੇ ਬਲਾਕ ਪ੍ਰਧਾਨਾਂ ਤੇ ਇਹਨਾਂ ਨੇ ਪਰਚੇ ਦਰਜ ਕਰਵਾਏ, ਚਾਰ ਬਲਾਕ ਪ੍ਰਧਾਨ, ਕਿਉਂ ਮੈਨੂੰ ਕੁਦਰਤੀ ਹਰ ਵਾਰ ਇੱਥੇ ਮਿਲ ਜਾਂਦੇ। ਜੇ ਕਿਤੇ ਮੈਂ ਬੈਠਾ ਹੁੰਦਾ ਇੱਥੇ ਇਹਨਾਂ ਕੋਲੇ ਆਉਂਦਾ ਤਾਂ ਉਹਨਾਂ ਨੇ ਸੰਜੀਵ ਨੇ ਫੋਨ ਕਰਦਾ ਵੀ ਮਾਸਟਰ ਜੀ ਆਏ ਆ। ਮੈਂ ਉਹਨਾਂ ਨੂੰ ਇਹੀ ਮੋਟੀਵੇਟ ਕਰਦਾ ਰਿਹਾ ਵੀ ਇਸ ਪਾਰਟੀ ਦੇ ਵਿੱਚ ਮੈਂ ਐਮ ਐਲ ਏ ਰਿਹਾ, ਇਸ ਪਾਰਟੀ ਨੇ ਪੰਜਾਬ ਦਾ ਭਲਾ ਨਹੀਂ ਕਰਨਾ, ਅਸੀਂ ਪੰਜਾਬ ਦੇ ਹਿੱਤਾਂ ਦੇ ਵਾਸਤੇ ਖੜੇ ਹਾਂ। ਤਾਂ ਇਹਨਾਂ ਨੇ ਮੇਰੀਆਂ ਬੇਨਤੀਆਂ ਕਬੂਲ ਚਾਰ ਪੰਜ ਮਹੀਨੇ ਤੱਕ ਕਰਦੇ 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 ਕੱਲ੍ਹ ਫਿਰ ਸਾਡਾ ਜਿਹੜਾ ਫਾਈਨਲ ਜਿਹੜੀ ਹੋਈ ਹੈ ਤੇ ਇਹਨਾਂ ਨੇ ਕਾਂਗਰਸ ਭਵਨ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਜੁਆਇਨ ਕੀਤਾ ਹੈ।
ਮਾਸਟਰ ਜੀ, ਤੁਹਾਨੂੰ ਕੋਈ ਆਫਰ ਮਿਲਦੀ ਹੈ ਆਮ ਆਦਮੀ ਪਾਰਟੀ ਵੱਲੋਂ, ਦੁਬਾਰਾ ਜਾਣ ਦਾ ਵਿਚਾਰ ਕਰੋ?
ਮਤਲਬ ਹੀ ਨਹੀਂ ਜੀ, ਮਤਲਬ ਨਹੀਂ। ਕਿਉਂ? ਕਾਰਨ ਕੀ ਹੈ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਦੋਂ ਆਮ ਆਦਮੀ ਪਾਰਟੀ ਛੱਡੀ ਹੈ, ਬੜੇ ਲੋਕ ਪੈਸੇ ਦਿੰਦੇ ਸੀ, ਕਹਿੰਦੇ ਸੀ ਵੀ ਤੁਹਾਨੂੰ ਇੱਧਰ ਰਹੋ, ਤੁਹਾਨੂੰ ਅਸੀਂ ਐਂ ਕਰਦੇ, ਇਹ ਕਰਦੇ, ਤੁਹਾਨੂੰ ਮੰਤਰੀ ਪਦ ਵੀ ਦੇ ਦਾਂਗੇ ਤੁਹਾਨੂੰ।
ਕਾਰਨ ਇਹ ਹੈ ਕਿ ਅਸੀਂ ਕੋਈ ਮੰਤਰੀ ਪਦ ਲੈਣ ਵਾਸਤੇ ਨਹੀਂ ਇੱਥੇ ਲੜਾਈ ਲੜ ਰਹੇ। ਕਾਂਗਰਸ ਜਿਹੜੀ ਹੈਗੀ ਹੈ, ਇਹ ਬਹੁਤ ਹੀ ਵਧੀਆ ਪਾਰਟੀ ਹੈ, ਜਿਹੜੀ ਕਿ ਸਾਰੇ ਧਰਮਾਂ ਦਾ, ਸਾਰੇ ਜਾਤਾਂ ਦਾ ਸਤਿਕਾਰ ਕਰਦੀ ਹੈ। ਉਹਨਾਂ ਨੇ ਦਿੱਲੀ ਦੇ ਵਿੱਚ ਜੋ ਕੁਝ ਕੀਤਾ ਲੋਕਾਂ ਦੇ ਸਾਹਮਣੇ ਹੈ। ਮੈਂ ਤੇ ਖਹਿਰਾ ਸਾਹਿਬ ਨੇ ਤਾਂ ਉਦੋਂ ਅਸੀਂ ਬਗਾਵਤ ਕੀਤੀ ਸੀ ਔਰ ਝੰਡਾ ਚੱਕਾ ਸੀ ਇਹਦੇ ਆਮ ਆਦਮੀ ਪਾਰਟੀ ਦੇ ਖਿਲਾਫ, ਔਰ ਪੂਰੇ ਪੰਜਾਬ ਦੇ ਅੰਦਰ ਉਦੋਂ ਇਸ ਤਰ੍ਹਾਂ ਲੱਗਦਾ ਸੀ ਵੀ ਯਾਰ ਮਾਸਟਰ ਬਲਦੇਵ ਸਿੰਘ ਜੀ ਗਲਤ ਨੇ, ਖਹਿਰਾ ਸਾਹਿਬ ਜੀ ਗਲਤ ਨੇ। ਅੱਜ ਉਹੀ ਗੱਲਾਂ ਸਾਰੀਆਂ ਲੋਕਾਂ ਦੇ ਸਾਹਮਣੇ ਆ ਗਈਆਂ ਕਿ ਮਾਸਟਰ ਬਲਦੇਵ ਸਿੰਘ ਨਹੀਂ ਸਹੀ ਸੀ ਉਦੋਂ। ਜੇ ਇਹ ਸਹੀ ਹੁੰਦੇ ਤਾਂ ਅੱਜ ਇਹਨਾਂ ਇਹਨਾਂ ਸਾਥੀਆਂ ਨੂੰ, ਮੇਰੇ ਸਾਥੀਆਂ ਨੂੰ ਇਹਨਾਂ ਨੂੰ ਆਉਣ ਦੀ ਲੋੜ ਨਹੀਂ ਸੀ। ਕਾਰਨ ਇਹ ਹੈ ਕਿ ਇਹਨਾਂ ਨੂੰ ਇੰਨਾ ਕੁਚਲਤਾ, ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਵੀ ਡੱਕਤਾ, ਤੇ ਫਿਰ ਉੱਥੇ ਰਹਿਣ ਦਾ ਕੀ ਕਰਦੇ? ਜਿਵੇਂ ਤੁਸੀਂ ਮੇਰੇ ਤੇ ਸਵਾਲ ਕੀਤਾ, ਮਤਲਬ ਨਹੀਂ ਮਾ- ਮਾਸਟਰ ਬਲਦੇਵ ਸਿੰਘ ਮਤਲਬ ਸਿਆਸਤ ਛੱਡ ਸਕਦੇ ਆ, ਆਮ ਆਦਮੀ ਪਾਰਟੀ ਦੇ ਵਿੱਚ ਵਾਪਸ ਆ।
ਮਾਸਟਰ ਜੀ, ਹੋਰ ਵੀ ਥੋੜੀ ਪਾਰਟੀ 'ਚ ਘੋਟੇ ਮਹਿਸੂਸ ਕਰ ਰਹੇ ਨੇ ਬੰਦੇ, ਉਹ ਵੀ ਬਾਹਰ ਆਉਣਗੇ, ਕਾਂਗਰਸ 'ਚ ਆਉਣਗੇ?
ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਹਾਂ, ਸਾਰੇ ਸਾਥੀਆਂ ਨੂੰ, ਪੂਰੇ ਪੰਜਾਬ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਇੱਕ ਦਲਿਤ ਪਰਿਵਾਰ ਦੇ ਵਿੱਚੋਂ ਹਾਂ। ਅਸੀਂ ਦਲਿਤ ਪਰਿਵਾਰਾਂ ਦੀਆਂ ਦਸ, ਬਾਰਾਂ, ਚੌਦਾਂ ਜਥੇਬੰਦੀਆਂ ਇਕੱਠੀਆਂ ਕੀਤੀਆਂ, ਇਹ ਪੂਰੇ ਪੰਜਾਬ ਦੇ ਵਿੱਚ ਆਪਦਾ ਦਲਿਤਾਂ ਨੂੰ ਇਕੱਠੇ ਕਰ ਰਹੇ ਹਾਂ। ਔਰ ਪੂਰੇ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਤੁਹਾਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ, ਮੇਰੇ ਸਾਥੀ ਗੁਰਕੀਰਤ ਕੋਟਲੀ ਜੀ ਖੁਸ਼ ਖੁਸ਼ ਹੋ ਰਹੇ ਨੇ, ਇਸੇ ਤਰ੍ਹਾਂ ਸਾਰੇ ਹਲਕਿਆਂ ਦੇ ਵਿੱਚ, ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਮੈਂ ਜਾ ਕੇ ਕਾਂਗਰਸ ਪਾਰਟੀ ਵਾਸਤੇ ਜਿਹੜੇ ਵਿੱਚ, ਅਹ, ਜਿਹੜੇ ਨਿਪੀੜੇ ਹੋਏ, ਦਰੜੇ ਹੋਏ ਲੋਕ, ਉਹਨਾਂ ਨੂੰ ਸਾਰਿਆਂ ਨੂੰ ਕਾਂਗਰਸ ਪਾਰਟੀ ਵਿੱਚ ਲਿਆ ਕੇ ਉਹਨਾਂ ਨੂੰ ਬਣਦਾ ਮਾਣ ਸਤਿਕਾਰ ਦਿੱਤਾ।